ਤੇ ਮੇਰੇ ਤੋਂ ਮੈਨੂੰ ਤਾਂ ਵੈਸੇ ਹੀ ਤਕਲੀਫ ਹੁੰਦੀ ਜੇ ਆਰਟਿਸਟ ਦੇ ਹੱਥ 'ਚ ਤੂੰਬੀ ਨਾ ਹੋਵੇ, ਸਾ ਸਾਰੰਗੀ ਨਾ ਹੋਵੇ, ਤਾਨਪੁਰਾ ਨਾ ਹੋਵੇ, ਸੁਰ ਮੰਡਲ ਨਾ ਹੋਵੇ, ਤਬਲਾ ਨਾ ਵੱਜਦਾ ਹੋਵੇ। ਯਾਰ ਪਿਸਤੌਲਾਂ ਦਾ ਕੀ ਮਤਲਬ ਹੈ ਮੇਰਾ? ਕਿਸੇ ਨੇ ਚੱਕ ਥਲ ਕੇ ਜਦੋਂ ਮੇਰੇ ਗਾਣੇ ਬੜੇ ਚੱਲੇ, ਕਹਿੰਦੇ ਇੱਕ ਲਾਇਸੈਂਸ ਲੈ ਲਾ। ਮੈਂ ਕਿਹਾ ਕੀ ਕਰਨਾ? ਕਹਿੰਦੇ ਇੱਕ ਪਿਸਤੌਲ ਰੱਖਿਆ ਕਰ। ਪਿਸਤੌਲ ਵੀ ਰਿਵਾਲਵਰ ਇੱਕ ਅਸੀਂ ਉੱਥੇ ਨੰਦਾ ਗਾਨਾ ਹੋ ਸੀ ਜਲੰਧਰ, ਤੁਸੀਂ ਪੁੱਛ ਸਕਦੇ ਕ੍ਰਾਸ ਚੈੱਕ, ਉੱਥੋਂ ਲੈ ਲਿਆ। ਉਹਨੇ ਮੈਨੂੰ ਲੌਕ ਲਾਉਣਾ ਸਿਖਾਤਾ ਤੇ ਮੈਂ ਆਪਣੇ ਘਰ 'ਚ ਬੈਡਰੂਮ 'ਚ ਨਾਲ ਟੰਗ ਕੇ, ਤੇ ਮੈਨੂੰ ਵਹਿਮ ਪੈ ਗਿਆ ਕਿ ਜੇ ਲੌਕ ਖੁੱਲ ਗਿਆ ਇਹਨੇ ਆਪੇ ਚੱਲ ਜਾਣਾ ਤਾਂ ਮੈਂ ਮਰ ਜਾਣਾ। ਉਹ ਪੰਦਰਾਂ ਦਿਨ ਬਾਅਦ ਇੱਕ ਪੁਲਿਸ ਅਫਸਰ ਵੀ ਸੀਗਾ, ਉਹ ਕਹਿੰਦਾ ਯਾਰ ਉਹ ਆਪਣੇ ਆਪ ਨਹੀਂ ਚੱਲਦਾ, ਉਹ ਨਾਲ ਗਿਆ ਸੀ ਜਦੋਂ ਖਰੀਦਿਆ ਸੀ। ਸੋ ਮੈਂ ਵਾਪਸ ਕਰਕੇ ਪਿਸਤੌਲ ਆ ਗਿਆ ਸੀ। ਤੇ ਮੈਂ ਤਾਂ ਇਹ ਚਾਹੁੰਦਾ ਕਿ ਇੱਕ ਦੂਜੇ ਦੀ ਆਪਾਂ ਰਾਖੀ ਕਰੀਏ, ਇੱਕ ਦੂਜੇ ਲਈ ਦੁਆ ਕਰੀਏ, ਇੱਕ ਦੂਜੇ ਨੂੰ ਮਾਰੀਏ ਨਾ, ਕੁੱਟੀਏ ਨਾ, ਨਫ਼ਰਤਾਂ ਨਾ ਕਰੀਏ। ਸਿੱਧੂ ਦੁਬਾਰਾ ਨਹੀਂ ਲੱਭਣਾ। ਸ- ਜਿਹੜਾ ਵੀ ਬੱਚਾ ਜਾਂਦਾ ਉਹ ਉਹਨੂੰ ਉਸ ਮਾਂ ਬਾਪ ਦੀਆਂ ਅੱਖਾਂ 'ਚ ਦੇਖੋ, ਮੈਂ ਗਿਆ ਸੀ, ਤੁਸੀਂ ਗਏ ਸੀ। ਇਹ ਇਸ ਇਸ ਗੱਲ ਤੋਂ ਸਬਕ ਨਹੀਂ ਅਸੀਂ ਲੈਂਦੇ, ਹੋਰ ਅਸੀਂ ਤੱਕ ਯਾਨੀ ਉੱਧਰ ਤੁਰ ਪੈਂਦੇ ਹਾਂ। ਇਹ ਗਲੈਮਰ ਨਹੀਂ ਹੈ, ਗਲੈਮਰ ਉਹਦੇ ਵਿੱਚ ਹੈ ਕੋਈ ਸੁਰਮੰਡਲ ਵਜਾਉਂਦਾ ਬੰਦਾ ਦੇਖੋ ਤੇ ਜਦੋਂ ਕਿੰਨਾ ਚੰਗਾ ਲੱਗਦਾ, ਛੇੜ ਮਰਦਾਨਿਆਂ ਰਬਾਬ ਬਾਣੀ ਆਈ ਹੈ। ਸੋਚ ਕੇ ਤਾਂ ਦੇਖੋ, ਫੀਲ ਤਾਂ ਕਰਕੇ ਦੇਖੋ, ਉਸ ਤੋਂ ਵੱਡਾ ਕਿਹੜਾ ਅਸਲਾ? ਤਾਨ ਮਾਰ ਕੇ ਮਾਰੋ ਨਾ, ਸੁਰ ਮਾਰ ਕੇ ਮਾਰੋ ਨਾ ਅਗਲੇ ਨੂੰ। ਮੈਂ ਚੰਗਾ ਰੂਹ ਨਾਲ ਆਵਾਜ਼ ਲਾਉਂਦਾ ਸੀ ਜਦੋਂ ਜਵਾਨੀ ਚ, ਤਾਂ ਬਾਈ ਮਿੰਟ ਲਈ ਬੇਹੋਸ਼ ਕਰ ਦਿੰਦਾ ਸੀ। ਬੇਹੋਸ਼ ਦਾ ਸੈਂਸ ਕਿ ਅੱਖਾਂ ਚੋਂ ਆਂਸੂ ਆ ਜਾਂਦੇ ਸੀ। ਤੇ ਹੁਣ ਵੀ ਮੈਂ ਰਿਆਜ਼ ਰੂਜ਼ ਕਰਕੇ ਦੱਸਾਂਗਾ, ਬੇਟਾ ਇੱਦਾਂ ਗਾਇਆ ਕਰੋ, ਇਹ ਲੜਨਾ ਲੁੜਨਾ ਚਾਹੀਦਾ ਪਲੀਜ਼। ਇਹ ਬਹੁਤ ਅਸੀਂ ਤਕਲੀਫ, ਬਹੁਤ ਅਸੀਂ ਪਿੱਛੇ ਚਲੇ ਗਏ।
Thank you so much, thank you. ਬਹੁਤ ਵਧੀਆ ਮੈਸੇਜ।